ਤੇਰੇ ਯਾਦ ਨਹੀਂਓ ਕੁਝ ਵੀ, ਅਸੀਂ ਅੱਜ ਵੀ ਟੋਟਾ ਕੱਲਾ ਕੱਲਾ ਸਾਂਭਿਆ ਤੇਰੀ ਵੰਗ ਦਾ ਪਿਆ। ਤੇ ਜੇ ਵੱਖ ਹੋਣ ਦੀ ਤੈਨੂੰ ਪਰਵਾਹ ਨਹੀਂ, ਟਾਈਮ ਸਾਡਾ ਵੀ ਲੰਘਦਾ ਪਿਆ। ਕੰਮਾਂ ਦੇ ਮੰਡੇ ਠੰਡੇ ਆ ਯਾਰ, ਪੇਜਾ ਪੈਸੇ ਮੰਗਦਾ ਪਿਆ।
ਦੇਖੀ ਹੱਥ ਨਾ ਛੁਡਾ ਲਈ ਮਿੱਠੀਏ, ਹੱਥ ਗੱਭਰੂ ਦਾ ਤੰਗ ਦੇਖ ਕੇ।
ਕਿ ਯਾਰਾ ਤੂੰ ਯਾਰੀ ਦਾ ਮਾਨ ਰੱਖ ਲਈ, ਦਿਲ 'ਚ ਨਾ ਭਾਵੇਂ ਤੂੰ ਦਿਮਾਗ 'ਚ ਰੱਖ ਲਈ। ਉਹ ਜਿਹੜਾ ਸੌ ਤੈਨੂੰ ਮੈਂ ਦਿੱਤਾ ਤੂੰ ਉਹ ਰੱਖ ਲਈ, ਜੇ ਭੇਜਾ ਫਿਰ ਵੀ ਨਾ ਮੰਨਿਆ ਫਿਰ ਡਾਂਗ ਚੱਕ ਲਈ।
ਉਹ ਅੱਖ ਰੱਬ ਤੇ ਘੋੜਾ ਟੱਪ ਤੇ ਜਿੰਦ।
ਸੱਜਣਾ ਤੈਨੂੰ ਗੈਰਾਂ ਦੀਆਂ ਬਾਹਾਂ ਵਿੱਚ ਦੇਖ ਕੇ ਦੱਸ ਮੈਂ ਕਿੱਦਾਂ ਜਰਦਾ। ਨਾਲੇ ਜਿੰਨਾ ਤੇਰੇ ਨਾਲ ਪਿਆਰ ਸੀ, ਹੁਣ ਮੈਂ ਓਨੀ ਨਫ਼ਰਤ ਕਰਦਾਂ। ਰਾਣਿਆ ਤੇਰੀ ਡਾਂਗ ਡੂੰਗ ਕੰਮ ਨਹੀਂ ਆਉਣੀ, ਭੇਜਾ ਗੰਡਾਸਾ ਲਈ ਫਿਰਦਾ। ਮੋੜ ਦੇ ਡੇਢ ਸੌ।
ਮਤਲਬ ਖਾਲੀ ਦੁਨੀਆ, ਕਿਤੇ ਤੂੰ ਵੀ ਨਾ ਨੀ ਗਿਣਤੀ ਚ ਆ।